ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਮਿਹਰਚੰਦ ਰੋਡ ਤੇ। ਸੋ ਗੁਰਦਾਸਪੁਰ ਦੇ ਮਿਹਰਚੰਦ ਰੋਡ ਤੇ ਸ਼ਮਸ਼ਾਨ ਘਾਟ ਜਿਹੜਾ ਵਾ ਜੀ, ਸ਼ਮਸ਼ਾਨ ਘਾਟ ਦੇ ਬਿਲਕੁਲ ਜਿਹੜਾ ਵਾ ਜੀ ਬਾਹਰਲੇ ਬੰਨੇ ਆ ਗੇਟ ਦੇ। ਸੋ ਬ੍ਰਦਰ, ਸਾਈਡ ਤੇ, ਸੋ ਗੇਟ ਦੇ ਬਿਲਕੁਲ ਬਾਹਰਲੇ ਬੰਨੇ ਆ। ਸੋ ਤੁਹਾਨੂੰ ਇੱਥੇ ਹਾਲਾਤ ਦਿਖਾਉਂਦੇ ਆ ਜੀ। ਇਹ ਜਿਹੜਾ ਇੱਥੇ ਤੁਸੀਂ ਦੇਖੋ, ਇਹ ਨਾਲਾ ਜਿਹੜਾ ਵਾ ਇੱਥੇ ਜਿਹੜਾ ਨਿਕਾਸੀ ਨਾਲਾ ਵਾ, ਯਾਨੀ ਕਿ ਜਿਹੜਾ ਗੰਦਾ ਨਾਲਾ ਵਾ, ਉਹਦੇ ਹਾਲਾਤ ਦੇਖੋ ਤੁਸੀਂ। ਸੋ ਕਿੱਡੇ ਵੱਡੇ ਪੱਧਰ ਤੇ ਲੋਕਾਂ ਨੇ ਜਿਹੜੀ ਹੈ ਜੀ ਇਹਦੇ 'ਚ ਗੰਦਗੀ ਪਾਈ ਦੀ ਆ। ਸੋ ਕਿਤੇ ਨਾ ਕਿਤੇ ਲਾਪਰਵਾਹੀ ਜਿਹੜੀ ਹੈ ਜੀ ਸਾਡੇ ਲੋਕਾਂ ਦੀ ਹੈ, ਜਿਹੜੇ ਪਲਾਸਟਿਕ ਲਿਫਾਫੇ ਵਗੈਰਾ ਵੀ ਸੁੱਟਦੇ ਆ। ਸੋ ਸਭ ਤੋਂ ਵੱਡੀ ਲਾਪਰਵਾਹੀ ਤੁਹਾਨੂੰ ਦੱਸਣ ਲੱਗੇ ਅਸੀਂ, ਜਿਹੜੀ ਇੱਥੇ ਵਾਟਰ ਸਪਲਾਈ ਦਾ ਪਾਣੀ ਜਿਹੜਾ ਵਾ ਜੀ, ਉਹ ਤੁਹਾਨੂੰ ਦੱਸਣ ਲੱਗੇ, ਜਿਹੜਾ ਪਾਣੀ ਲੋਕ ਪੀਂਦੇ ਨੇ ਔਰ ਪਾਣੀ ਦੇ ਹਾਲਾਤ ਕੀ ਨੇ। ਸੋ ਦੇਖੋ ਤੁਸੀਂ ਤਸਵੀਰਾਂ, ਇਹ ਵਾਟਰ ਸਪਲਾਈ ਦਾ ਪਾਣੀ ਆ ਜੀ ਔਰ ਇਹ ਗੰਦੇ ਨਾਲੇ 'ਚ ਪਾਈਪ ਜਿਹੜੀ ਨਿਕਲ ਰਹੀ ਆ, ਉਹ ਸਾਰਾ ਹੀ ਪਾਣੀ ਲੀਕੇਜ ਹੋ ਰਿਹਾ ਵਾ। ਤੁਸੀਂ ਦੇਖੋ ਵੀ ਇਹ ਲੀਕੇਜ ਜਿਹੜਾ ਪਾਣੀ ਹੋ ਰਿਹਾ ਵਾ, ਸਾਰਾ ਨਾਲੇ 'ਚ ਮਿਕਸ ਵਾ ਔਰ ਹਲਕੀ ਜਿਹੀ ਬਾਰਿਸ਼ ਹੁੰਦੀ ਹੈ, ਜਦੋਂ ਪਾਣੀ 'ਚ ਵਾਧਾ ਵਾ, ਉਹ ਸਾਰਾ ਹੀ ਪਾਣੀ ਗੰਦਾ ਹੋ ਜਾਂਦਾ ਵਾ। ਸੋ ਨੀਚੇ ਤੱਕ ਜਿਹੜੀ ਪਾਈਪ ਜਿਹੜੀ ਲੀਕੇਜ ਆ ਔਰ ਸਾਰਾ ਹੀ ਗੰਦਾ ਪਾਣੀ ਲੋਕ ਜਿਹੜੇ ਪੀ ਰਹੇ ਨੇ ਜੀ। ਸੋ ਮਜਬੂਰੀ ਹੈ ਜੀ, ਕੀ ਕਰਨ ਲੋਕ, ਪਾਣੀ ਤਾਂ ਪੀਣਾ ਹੀ ਆ, ਪਾਣੀ ਦੇ ਬਿਨਾਂ ਗੁਜ਼ਾਰਾ ਹੀ ਹੈ ਨਹੀਂ ਆ। ਪਰ ਇਹ ਸਾਰੀ ਗੰਦਗੀ ਵਿੱਚ ਜਾ ਰਹੀ ਹੈ ਜੀ, ਟੋਟਲ ਗੰਦਗੀ ਜਾ ਰਹੀ ਆ ਔਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ, ਕਿਸੇ ਵਿਭਾਗ ਦਾ ਧਿਆਨ ਨਹੀਂ ਹੈ, ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਧਿਆਨ ਨਹੀਂ ਆ। ਜਦਕਿ ਵਾਟਰ ਸਪਲਾਈ ਵਿਭਾਗ ਦਾ ਹੀ ਫਰਜ਼ ਬਣਦਾ ਵਾ, ਜਦੋਂ ਕੋਈ ਬਿਮਾਰੀ ਫੈਲਦੀ ਆ ਤਾਂ ਫਿਰ ਜਿਹੜਾ ਜੀ ਸਾਰਾ ਪ੍ਰਸ਼ਾਸਨ ਜਿਹੜਾ ਵਾ ਸੁਚੇਤ ਹੋ ਜਾਂਦਾ ਵਾ। ਪਰ ਜਦ ਤੱਕ ਇਹ ਪ੍ਰੋਬਲਮ ਕ੍ਰੀਏਟ ਹੁੰਦੀ ਆ, ਜਦੋਂ ਹਾਈਲਾਈਟ ਹੁੰਦੀ ਆ, ਫਿਰ ਹੀ ਹੱਲ ਹੁੰਦਾ ਵਾ, ਜਦ ਕਿ ਪਹਿਲੇ ਹੱਲ ਕਰਨਾ ਚਾਹੀਦਾ ਵਾ। ਸੋ ਦੇਖੋ, ਰੋਡ ਦੇ ਉੱਪਰ ਵਾ, ਰੋਡ ਦੇ ਉੱਤੇ ਸਮੱਸਿਆ ਵਾ ਔਰ ਧਿਆਨ ਵੀ ਸਾਰਿਆਂ ਦਾ ਪੈਂਦਾ ਵਾ, ਪਰ ਹੱਲ ਕਿਸੇ ਨੇ ਨਹੀਂ ਕੀਤੀ, ਨਾ ਕਿ ਪ੍ਰਸ਼ਾਸਨ ਨੇ ਕੀਤੀ ਆ, ਨਾ ਹੀ ਕਿਸੇ ਵਿਭਾਗ ਨੇ ਕੀਤੀ ਆ ਜੀ। ਵਾਟਰ ਸਪਲਾਈ ਵਿਭਾਗ ਜਿਹੜਾ ਉਹ ਵੀ ਕੁੰਭਕਰਨ ਦੀ ਨੀਂਦ ਸੁੱਤਾ ਵਾ ਔਰ ਕਮੇਟੀ ਘਰ ਵੀ ਅਸੀਂ ਕਹਾਂਗੇ ਕੁੰਭਕਰਨ ਦੀ ਨੀਂਦ ਸੁੱਤੇ ਦੇ ਆ ਜੀ। ਸੋ ਇਹ ਗੰਦਗੀ ਦੇਖੋ ਤੁਸੀਂ, ਇਹ ਗੰਦਗੀ ਜਿਹੜੀ ਹੈ ਇਹ ਤਕਰੀਬਨ ਜਿਹੜੀ ਹੈ ਇਹ ਤੇ ਦੇਖੋ ਸਾਡੇ ਲੋਕਾਂ ਦੀ ਲਾਪਰਵਾਹੀ ਹੈਗੀ ਹੈ ਜਿਹੜੇ ਵਿੱਚ ਗੰਦਗੀ ਪਾਉਂਦੇ ਆਪਾਂ। ਔਰ ਚਲੋ ਇਹ ਤੇ ਇੱਕ ਅਲੱਗ ਮੁੱਦਾ ਹੋ ਗਿਆ, ਪਰ ਜਿਹੜਾ ਵਾਟਰ ਸਪਲਾਈ ਦਾ ਪਾਣੀ ਆ ਜੀ, ਇਹ ਇੱਕ ਗੰਭੀਰ ਮੁੱਦਾ ਵਾ। ਇੱਥੇ ਮੈਂ ਦੱਸ ਰਿਹਾ ਤੁਹਾਨੂੰ ਕਿ ਬਟਾਲੇ ਪਿਛਲੇ ਸਾਲ ਬਟਾਲੇ ਵਿੱਚ ਜਿਹੜਾ ਵਾ ਜੀ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਸਨ। ਉਹਦਾ ਕਾਰਨ ਇੱਕੋ ਇੱਕ ਸੀ ਵੀ ਗੰਦੇ ਜਿਹੜੇ ਵਾਟਰ ਸਪਲਾਈ ਦੀਆਂ ਪਾਈਪਾਂ ਜਿਹੜੀਆਂ ਗੰਦੇ ਪਾਣੀ 'ਚ ਪੈਂਦੀਆਂ ਸੀ, ਜਿਹਦੇ ਕਰਕੇ ਲੋਕ ਬਿਮਾਰ ਹੋ ਗਏ ਸੀ ਔਰ ਕਈਆਂ ਦੀ ਡੈਥ ਵੀ ਹੋ ਗਈ ਸੀ ਜੀ। ਸੋ ਇਸ ਵਾਰ ਵੀ ਜਿਹੜੇ ਆ ਜੀ ਬਰਸਾਤ ਦੇ ਦਿਨ ਨੇ ਔਰ ਕਿਸੇ ਵੇਲੇ ਵੀ ਕੋਈ ਬਿਮਾਰੀ ਜਿਹੜੀ ਫੈਲ ਸਕਦੀ ਆ ਇਸ ਗੰਦੇ ਪਾਣੀ ਕਰਕੇ ਔਰ ਇਸ ਗੰਦਗੀ ਕਰਕੇ। ਜਿਹੜਾ ਵਾ ਇਹ ਵਾਟਰ ਸਪਲਾਈ 'ਚ ਮਿਕਸ ਹੋ ਰਿਹਾ ਵਾ, ਮਿਕਸ ਹੋਣ ਕਰਕੇ ਜੇ ਘਰਾਂ 'ਚ ਜਾਣਾ ਵਾ, ਜਦੋਂ ਇਹ ਪਾਣੀ ਘਰਾਂ 'ਚ ਗਿਆ ਤਾਂ ਇਹਦੇ ਨਾਲ ਜਿਹੜੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣਗੀਆਂ ਜੀ। ਸੋ ਇੱਥੋਂ ਦੇ ਵਸਨੀਕ ਵੀ ਹੈਗੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕਿੰਨੀ ਕੁ ਦੇਰ ਤੋਂ ਇਹ ਸਮੱਸਿਆ ਵਾ? ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ ਕਾਫੀ ਚਿਰ ਹੋ ਗਿਆ ਇਹਨੂੰ।
ਹਾਂ, ਕੋਈ ਹੱਲ ਨਹੀਂ ਹੋਇਆ?
ਕੋਈ ਹੱਲ ਨਹੀਂ ਇਹਦਾ।
ਲਗਭਗ ਕਿੰਨੇ ਕੁ ਸਾਲ ਹੋ ਗਏ ਤੁਹਾਡੇ ਹਿਸਾਬ ਨਾਲ?
ਵੱਧ ਤੋਂ ਵੱਧ 6-7 ਸਾਲ ਹੋ ਗਏ ਹੈ।
7 ਸਾਲ ਹੋ ਗਏ ਆ। ਇੱਦਾਂ ਹੀ ਪਾਣੀ ਜਿਹੜਾ ਲੋਕ ਗੰਦਾ ਪੀਂਦੇ ਆ।
ਇੱਦਾਂ ਚੱਲਦਾ ਹੈ ਪਾਣੀ।
ਕੋਈ ਧਿਆਨ ਨਹੀਂ ਕਿਸੇ ਦਾ?
ਕੋਈ ਇਹਦਾ ਧਿਆਨ ਨਹੀਂ।
ਅੱਛਾ, ਇਹਦੀ ਕੋਈ ਸਫਾਈ ਨਹੀਂ ਕਰਦਾ ਨਾਲੇ ਦੀ ਜੀ?
ਇੱਕ ਦੋ ਵਾਰੀ ਹੋਈ ਹੈ, ਫਿਰ ਮੁੜ ਕੇ ਉਹੀ ਹਾਲ ਹੋ ਜਾਂਦਾ।
ਇਹ ਲਾਪਰਵਾਹੀ ਤੇ ਮੈਂ ਦੇਖ ਰਿਹਾ ਮੈਂ ਸਾਡੇ ਲੋਕਾਂ ਦੀ ਹੈ ਨਾ।
ਹਾਂਜੀ।
ਜਿਹੜਾ ਪਲਾਸਟਿਕ ਦੇ ਵਿੱਚ ਸੁੱਟਦੇ ਨੇ ਲਿਫਾਫੇ ਵਗੈਰਾ।
ਹਾਂ।
ਤਾਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਿ ਇਹਦੀ ਸਫਾਈ ਹੋਣੀ ਚਾਹੀਦੀ ਹੈ, ਬਾਹਰ ਪਾਈਪ ਕੱਟੀ ਜਾਏਗੀ, ਉਹਦਾ ਹੱਲ ਹੋ ਸਕਦਾ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਹੱਲ ਹੋਣਾ ਜ਼ਰੂਰੀ ਆ। ਸੋ ਗੰਦਗੀ ਬੜੇ ਵੱਡੇ ਪੱਧਰ ਤੇ ਆ ਔਰ ਮੈਂ ਤਸਵੀਰ ਇੱਕ ਵੀ ਤੁਹਾਡੇ ਨਾਲ, ਦੇਖੋ ਨਾਲੇ ਦੀ ਗੰਦਗੀ ਤਾਂ ਜਿਹੜੀ ਹੈ ਜੀ ਸਾਰੇ ਨਾਲਾ ਇਹੀ ਹਾਲ ਆ। ਮਤਲਬ ਵੀ ਇਹ ਇਕੱਲਾ ਇੱਥੋਂ ਦਾ ਨਹੀਂ ਹੈ ਜਿਹੜਾ ਮੈਂ ਦਿਖਾ ਰਿਹਾ ਤੁਹਾਨੂੰ, ਇਹ ਪੂਰਾ ਮਿਹਰਚੰਦ ਰੋਡ ਜਿਹੜਾ ਵਾ ਸਾਰੇ ਦਾ ਹਾਲਾਤ ਇਹੀ ਆ, ਨਾਲਾ ਭਰਿਆ ਪਿਆ ਦਾ ਪਲਾਸਟਿਕ ਦੇ ਨਾਲ। ਔਰ ਦੇਖੋ ਪ੍ਰਸ਼ਾਸਨ ਬੜੇ ਬੜੇ ਦਾਅਵੇ ਕਰਦਾ ਵਾ ਵੀ ਪਲਾਸਟਿਕ ਤੇ ਬੈਨ ਵਾ ਔਰ ਪਲਾਸਟਿਕ ਅਸੀਂ ਕਹਿੰਦੇ ਬੰਦ ਕਰਾਤੀ ਆ, ਪਰ ਇਹ ਨਾਲੇ 'ਚ ਦੇਖ ਕੇ ਪਲਾਸਟਿਕ ਲੱਗਦਾ ਨਹੀਂ ਵੀ ਕਿਸੇ ਨੇ ਬੰਦ ਕਰਾਈ ਆ ਜੀ। ਸ਼ਰੇਆਮ ਪਲਾਸਟਿਕ ਦੀ ਵਰਤੋਂ ਹੋ ਰਹੀ ਆ ਔਰ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਜੀ ਇਹ ਨਾਲੇ ਬਲੌਕ ਹੋਏ ਦੇ ਆ। ਔਰ ਬਰਸਾਤ ਦੇ ਦਿਨ ਨੇ, ਦੇਖੋ ਜੇਕਰ ਬਾਰਿਸ਼ ਜ਼ਿਆਦਾ ਹੋ ਗਈ, ਕਿਉਂਕਿ ਇਸ ਵਾਰੀ ਜਿਹੜਾ ਵਾ ਜੀ ਪ੍ਰਸ਼ਾਸਨ ਨੇ ਕਿਹਾ ਵੀ ਆ ਕਿ ਬਾਰਿਸ਼ ਜ਼ਿਆਦਾ ਹੋਣੀ ਆ, ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤਾਂ ਵੱਡਾ ਨੁਕਸਾਨ ਕੋਈ ਹੋ ਸਕਦਾ ਵਾ ਜੀ। ਸੋ ਇਹ ਲਾਪਰਵਾਹੀ ਜਿਹੜੀ ਪ੍ਰਸ਼ਾਸਨ ਦੀ ਆ, ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਔਰ ਸਭ ਤੋਂ ਵੱਡੀ ਜਿਹੜੀ ਲਾਪਰਵਾਹੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਵਾਂ, ਉਹ ਹੈ ਪੀਣ ਵਾਲੇ ਪਾਣੀ ਦੀ ਜੀ। ਪੀਣ ਵਾਲਾ ਪਾਣੀ ਜਿਹੜਾ ਵਾ ਜੀ ਇਸ ਟਾਈਮ ਦੂਸ਼ਿਤ ਹੋ ਚੁੱਕਿਆ ਵਾ ਔਰ ਇਹ ਗੰਦਗੀ ਦੇ ਵਿੱਚ ਮਿਕਸ ਹੋ ਗਿਆ ਵਾ ਔਰ ਮਿਕਸ ਹੋਣ ਕਰਕੇ ਇਹ ਜਿਹੜਾ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਜਾ ਰਿਹਾ ਵਾ ਜੀ। ਸੋ ਇਹੀਓ ਪਾਣੀ ਜਿਹੜਾ ਲੋਕ ਪੀਣਗੇ ਔਰ ਇਹਦੇ ਨਾਲ ਜਿਹੜਾ ਵਾ ਜੀ ਅਨੇਕਾਂ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਬਣਿਆ ਦਾ ਵਾ। ਸੋ ਇਹ ਤਸਵੀਰ ਭਾਈ ਇੱਥੋਂ ਲਾ ਕੇ ਦਿਖਾਓ ਜਿਹੜਾ ਕਲੋਜ਼ ਕਰਕੇ ਉੱਤੋਂ। ਸੋ ਦਿਖਾਓ ਤੁਸੀਂ ਜਿਹੜਾ ਨੀਚੇ ਕਰਕੇ, ਹਾਂ ਆਹ ਦੇਖੋ ਤੁਸੀਂ, ਇਹ ਸਾਰਾ ਹੀ ਪਾਣੀ ਲੀਕੇਜ ਹੋ ਰਿਹਾ ਵਾ। ਹੁਣ ਤੁਸੀਂ ਦੇਖੋ ਤਸਵੀਰ 'ਚ ਇਹ ਗੰਦਾ ਪਾਣੀ ਜਿਹੜਾ ਲੋਕ ਪੀਣਗੇ ਜੀ। ਗੰਦਾ ਨਾਲਾ ਜਿਹੜੀ ਮਿਹਰਚੰਦ ਰੋਡ ਤੇ ਆ, ਸ਼ਮਸ਼ਾਨ ਘਾਟ ਦੇ ਗੇਟ ਦੇ ਬਾਹਰ, ਇਹ ਗੰਦਾ ਪਾਣੀ ਜਿਹੜਾ ਪੀਣ ਨੂੰ ਲੋਕੀ ਮਜਬੂਰ ਨੇ ਜੀ। ਸੋ ਤੁਸੀਂ ਆਪੇ ਹਿਸਾਬ ਲਾ ਲਓ, ਲੋਕਾਂ ਦੀ ਵੀ ਤਾਂ ਮਜਬੂਰੀ ਆ ਜੀ, ਪਾਣੀ ਤਾਂ ਪੀਣਾ ਹੀ ਆ, ਪਾਣੀ ਤੋਂ ਬਿਨਾਂ ਗੁਜ਼ਾਰਾ ਹੀ ਹੈ ਨਹੀਂ ਆ। ਪਰ ਇੰਨਾ ਗੰਦਾ ਪਾਣੀ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਵਿਭਾਗ ਜਿਹੜਾ ਜੀ ਉਹਦਾ ਕੋਈ ਧਿਆਨ ਨਹੀਂ, ਇਹ ਹੈਰਾਨੀ ਵਾਲੀ ਗੱਲ ਆ। ਸੋ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਇਹਦਾ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ 'ਤੇ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸਮੱਸਿਆ ਬੜੀ ਵੱਡੀ ਆ ਜੀ। ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵਾ ਵੀ ਕਾਲਾ ਪੀਲੀਆ ਹੋ ਗਿਆ, ਮਤਲਬ ਵੀ ਮੈਂ ਬਿਮਾਰੀਆਂ ਦਾ ਨਾਂ ਨਹੀਂ ਲਵਾਂਗਾ ਜੀ, ਅਨੇਕਾਂ ਬਿਮਾਰੀਆਂ ਜਿਹੜੀਆਂ ਇਸ ਗੰਦੇ ਪਾਣੀ ਤੋਂ ਜਿਹੜੀਆਂ ਫੈਲਣਗੀਆਂ ਜੀ। ਸੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ 'ਤੇ ਇਸ ਸਮੱਸਿਆ ਦਾ ਹੱਲ ਕਰੇ। ਔਰ ਦੂਸਰੀ ਗੱਲ ਜਿਹੜੀ ਹੈ ਜੀ, ਇਹ ਗੰਦਾ ਨਾਲਾ ਜਿਹੜਾ ਸਾਫ਼ ਕੀਤਾ ਜਾਵੇ, ਕਿਉਂਕਿ ਬਾਰਿਸ਼ ਦਾ ਮੌਸਮ ਆ ਔਰ ਜੇ ਬਾਰਿਸ਼ਾਂ ਤੇਜ਼ ਹੋ ਗਈਆਂ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਕਿ ਬਾਰਿਸ਼ਾਂ ਐਤਕੀ ਤੇਜ਼ ਵਾ, ਜੇ ਜ਼ਿਆਦਾ ਬਾਰਿਸ਼ਾਂ ਆ ਗਈਆਂ ਤਾਂ ਮੈਨੂੰ ਨਹੀਂ ਉਮੀਦ ਵੀ ਗੁਰਦਾਸਪੁਰ ਦਾ ਪ੍ਰਸ਼ਾਸਨ ਇਹ ਸਾਂਭ ਲਏਗਾ ਜੀ। ਇਹਨਾਂ ਕੋਲ ਸਾਂਭਿਆ ਨਹੀਂ ਜਾਣਾ ਔਰ ਸਾਰਾ ਜ਼ਿਆਦਾ ਜਲਮਗਨ ਹੋ ਜਾਣਾ ਗੁਰਦਾਸਪੁਰ ਜੀ, ਕਿਉਂਕਿ ਮੇਨ ਨਾਲੇ ਆ, ਮੇਨ ਨਾਲੇ ਜੇਕਰ ਨਾ ਸਾਫ਼ ਹੋਏ ਤਾਂ ਸ਼ਹਿਰ ਵਿੱਚ ਜਿਹੜਾ ਵਾ ਜੀ ਪਾਣੀ ਦੀ ਹਾਹਾਕਾਰ ਮੱਚ ਜਾਣੀ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਵੀ ਨਾਲੇ ਮੇਨ ਜਿਹੜੇ ਸਾਫ਼ ਕੀਤੇ ਜਾਣ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਏ ਔਰ ਸਮੇਂ ਰਹਿੰਦੇ ਜਿਹੜੀ ਸਫਾਈ ਹੋ ਜੇ। ਔਰ ਇਹਦੇ ਨਾਲ ਨਾਲ ਜਿਹੜਾ ਵਾ ਜੀ ਦੇਖੋ ਸਫਾਈ ਹੋਏਗੀ ਤਾਂ ਜਿਹੜਾ ਵਾ ਜੀ ਲੋਕਾਂ ਨੂੰ ਵੀ ਕੋਈ ਮੁਸ਼ਕਲ ਨਹੀਂ ਆਏਗੀ ਔਰ ਪਾਣੀ ਵੀ ਜਿਹੜਾ ਵਾ ਸੁਚਾਰੂ ਤਰੀਕੇ ਨਾਲ ਨਿਕਲੇਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਲੋਕਾਂ ਦੀ ਲਾਪਰਵਾਹੀ ਜਿਹੜੀ ਹੈ ਜੀ, ਆਹ ਦੇਖੋ ਤੁਸੀਂ, ਇਹਦੇ ਵਿੱਚ ਰਜਾਈਆਂ ਤੱਕ ਲੋਕਾਂ ਨੇ ਸੁੱਟੀ ਦੀਆਂ ਜੀ, ਇਹ ਬੋਰੀਆਂ ਭਰ ਭਰ ਕੇ ਕੂੜੇ ਦੀਆਂ ਸੁੱਟੀਆਂ ਵਾ। ਸੋ ਇਹ ਬੇਨਤੀ ਅਸੀਂ ਸਾਡੇ ਸ਼ਹਿਰ ਵਾਲਿਆਂ ਨੂੰ ਵੀ ਨਾ ਗੰਦਗੀ ਪਾਇਆ ਕਰੋ ਜੀ, ਕਿਉਂਕਿ ਗੰਦਗੀ ਜਿਹੜੀ ਆ ਲੋਕ ਪਾਉਂਦੇ ਨੇ ਜੀ, ਇਹ ਲੋਕਾਂ ਦੀ ਲਾਪਰਵਾਹੀ ਆ। ਸੋ ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ ਖਾਸ ਕਰਕੇ ਵੀ ਇਹ ਗੰਦਗੀ ਦੇਖੋ ਤੁਸੀਂ, ਦੇਖੋ ਵਾਤਾਵਰਨ ਨੂੰ ਆਪਾਂ ਹੀ ਸ਼ੁੱਧ ਰੱਖਣਾ ਵਾ ਜੀ, ਔਰ ਜੇ ਤੁਸੀਂ ਲੋਕ ਜੀ ਗੰਦਗੀ ਪਾਓਗੇ ਤਾਂ ਫਿਰ ਕਿੱਦਾਂ ਹਾਲਾਤ ਬਣਨਗੇ ਜੀ। ਸੋ ਅਸੀਂ ਬੇਨਤੀ ਕਰਾਂਗੇ ਕਿ ਇੱਦਾਂ ਦੀ ਗੰਦਗੀ ਨਾ ਪਾਓ, ਤੁਸੀਂ ਸਾਥ ਦਿਓ ਪ੍ਰਸ਼ਾਸਨ ਦਾ ਔਰ ਸ਼ਹਿਰ ਨੂੰ ਸੁੰਦਰ ਬਣਾਈਏ। ਸ਼ਹਿਰ ਨੂੰ ਤੁਸੀਂ ਦੇਖੋ ਹਾਲਾਤ ਇੰਨੇ ਕੁ ਮਾੜੇ ਸ਼ਹਿਰ ਦੇ ਕਰਤੇ ਆ ਕਿ ਅਸੀਂ ਤਸਵੀਰਾਂ 'ਚ ਦਿਖਾ ਰਹੇ ਤੁਹਾਡੇ ਨਾਲ ਵੀ ਹਾਲਾਤ ਕੀ ਨੇ। ਇਸ ਸਾਈਡ ਵੀ ਦੇਖੋ, ਸੋ ਟੋਟਲੀ ਜਿਹੜਾ ਵਾ ਜੀ, ਇਹ ਸਾਡੇ ਲੋਕਾਂ ਦੀ ਲਾਪਰਵਾਹੀ ਜਿਹੜੀ ਆ, ਉਹ ਸਾਹਮਣੇ ਅੱਜ ਆ ਰਹੀ ਆ ਜੀ। ਸੋ ਇਹ ਵੀ ਦੇਖੋ ਤੁਸੀਂ। ਸੋ ਤਕਰੀਬਨ ਜਿਹੜੇ ਹਾਲਾਤ ਨੇ ਜੀ, ਇਹ ਗੁਰਦਾਸਪੁਰ ਦੇ ਮਿਹਰਚੰਦ ਰੋਡ ਤੇ, ਔਰ ਸਭ ਤੋਂ ਵੱਡੀ ਜਿਹੜੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਪੀਣ ਵਾਲੇ ਪਾਣੀ ਦੀ। ਸੋ ਉਮੀਦ ਕਰਾਂਗਾ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਵਾਟਰ ਸਪਲਾਈ ਵਿਭਾਗ ਜ਼ਰੂਰ ਧਿਆਨ ਦੇਗਾ, ਨਗਰ ਕੌਂਸਲ ਵੀ ਧਿਆਨ ਦੇਗੀ। ਔਰ ਦੇਖੋ, ਬਿੱਲ ਤਾਂ ਮੋਟੇ ਮੋਟੇ ਲਏ ਜਾਂਦੇ ਆ, ਪਰ ਇਸ ਸਮੱਸਿਆ ਦਾ ਵੀ ਹੱਲ ਕੀਤਾ ਜਾਏ ਜੀ। ਸੋ ਜ਼ਰੂਰ ਧਿਆਨ ਦੇਗਾ ਪ੍ਰਸ਼ਾਸਨ ਔਰ ਇਸ ਸਮੱਸਿਆ ਦਾ ਹੱਲ ਕਰੇਗਾ ਜੀ। ਸੋ ਮੈਂ ਇੱਕ ਵਾਰੀ ਫਿਰ ਦੱਸ ਰਿਹਾ ਤੁਹਾਨੂੰ ਵੀ ਗੁਰਦਾਸਪੁਰ ਮਿਹਰਚੰਦ ਰੋਡ ਤੇ ਸ਼ਮਸ਼ਾਨ ਘਾਟ ਦੇ ਬਿਲਕੁਲ ਗੇਟ ਦੇ ਬਾਹਰ ਜਿਹੜਾ ਵਾ ਜੀ, ਇਹ ਸਮੱਸਿਆ ਵੱਡੀ ਆ ਪੀਣ ਵਾਲੇ ਪਾਣੀ ਦੀ ਜੀ, ਜਿਹੜਾ ਪਾਣੀ ਜਿਹੜਾ ਦੂਸ਼ਿਤ ਹੋ ਚੁੱਕਿਆ, ਗੰਦਾ ਹੋ ਚੁੱਕਿਆ ਵਾ। ਸੋ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਕੀਤਾ ਜਾਏਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।